ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਹੀ ਸੋਹਣਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਦੇ ਵਿੱਚ ਅਪਲਾਈ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੁੰਦਾ ਗਾ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਨੇ ਕੁੰਡੇ ਲੈਣੇ ਨੇ। ਚਾਰ ਪਲੱਸ ਚਾਰ ਪਲੱਸ ਚਾਰ ਔਰ ਤਿੰਨ ਕੁੰਡੇ ਆਪਾਂ ਨੇ ਵੱਧ ਰੱਖਣੇ ਹੈਗੇ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਬਾਕੀ ਆਪਾਂ ਬਣਾ ਕੇ ਤਿਆਰ ਕਰਕੇ ਫਿਰ ਤੁਹਾਨੂੰ ਅੱਗੇ ਹੋਰ ਦਿਖਾਉਂਦੇ ਆਂਗੇ। ਜਿਸ ਤਰ੍ਹਾਂ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਜਿਵੇਂ ਇੱਥੋਂ ਮੈਂ ਬਣਾਈ ਆ, ਉਸੇ ਤਰ੍ਹਾਂ ਬਣਾ ਕੇ ਤੁਹਾਨੂੰ ਦੱਸਦੀ ਹਾਂ। ਪਹਿਲਾ ਕੁੰਡਾ ਐਕਸਟਰਾ, ਇਹਨੂੰ ਉਤਾਰ ਲਓ ਚਾਹੇ ਬੁਣ ਲਓ। ਸਿੱਧੇ ਪਾਸੇ ਤੋਂ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਪਹਿਲੀ ਸਿਲਾਈ ਪੂਰੀ ਦੀ ਪੂਰੀ ਆਪਾਂ ਨੇ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰਨੀ। ਇਸ ਤਰ੍ਹਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰਨੀ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਇੱਕ ਸਿਲਾਈ ਦੇ ਵਿੱਚ ਹੀ ਇਹ ਜਿਹੜਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ। ਇੱਕ ਦੋ ਸਿਲਾਈਆਂ ਪੁੱਠੀਆਂ ਸਿੱਧੀਆਂ ਪੈਂਦੀਆਂ ਨੇ, ਬਸ ਦੋ ਸਿਲਾਈਆਂ ਡਿਜ਼ਾਈਨ ਦੀਆਂ। ਲਾਸਟ ਵਾਲਾ ਵੀ ਆਪਾਂ ਕਿਵੇਂ ਮਰਜ਼ੀ ਬਣਾ ਲਓ। ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਨੇ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰ ਲਈ ਹੈ। ਡਿਜ਼ਾਈਨ ਦੀ ਦੂਜੀ ਸਿਲਾਈ ਪੁੱਠੇ ਪਾਸੇ ਤੋਂ, ਪਹਿਲਾ ਕੁੰਡਾ ਐ ਸਟਿਚ ਆ, ਉਤਾਰੋ ਚਾਹੇ ਬੁਣੋ। ਦੂਜੀ ਸਿਲਾਈ ਪੁੱਠੇ ਪਾਸੇ ਤੋਂ ਪੂਰੀ ਦੀ ਪੂਰੀ ਆਪਾਂ ਨੇ ਪੁੱਠੀ ਪੁੱਠੀ ਬਣਾ ਕੇ ਕੰਪਲੀਟ ਕਰਨੀ ਹੈ ਇਸ ਤਰ੍ਹਾਂ।
ਰਾਣੀ ਆ ਗਈ, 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 ਰਾਣੀ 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 ਆ ਗਈ।
ਡਿਜ਼ਾਈਨ ਦੀ ਤੀਜੀ ਸਿਲਾਈ ਸਿੱਧੇ ਪਾਸੇ ਤੋਂ, ਜਿਹਦੇ ਵਿੱਚ ਕਿ ਡਿਜ਼ਾਈਨ ਬਣਨਾ। ਪਹਿਲਾ ਕੁੰਡਾ ਐਸ ਸਟਿਚ ਆ, ਉਤਾਰੋ ਚਾਹੇ ਬੁਣੋ, ਧਾਗਾ ਆਪਣੇ ਵੱਲ ਕਰਨਾ, ਇੱਕ ਕੁੰਡਾ ਪੁੱਠਾ ਬਣਾਉਣਾ, ਧਾਗਾ ਬਾਹਰ ਨੂੰ ਕਰਨਾ, ਇੱਕ ਕੁੰਡਾ ਛੱਡ ਕੇ ਦੂਜੇ ਕੁੰਡੇ ਨੂੰ ਇਸ ਤਰ੍ਹਾਂ ਅੱਗੇ ਲੈ ਕੇ ਆਉਣਾ, ਸਿਲਾਈ ਤੇ ਪਾਉਣਾ, ਪਹਿਲੇ ਕੁੰਡੇ ਨੂੰ ਪਿੱਛੇ ਲੈ ਜਾਣਾ ਇਸ ਤਰ੍ਹਾਂ। ਫਿਰ ਦੋ ਕੁੰਡੇ ਇਹ, ਇੱਕ ਕੁੰਡਾ ਇੱਥੋਂ ਆਪਾਂ ਤੀਜਾ ਲੈ ਲਾਂਗੇ, ਇਹਨਾਂ ਨੂੰ ਬੈਕ ਸਾਈਡ ਤੋਂ ਇਸ ਤਰ੍ਹਾਂ ਇੱਕ ਵਾਰ ਬਣਾ ਲਾਂਗੇ।
ਨਹੀਂ ਨਹੀਂ ਕੱਲ ਕਰਨਾ ਹੈਗਾ।
ਤੂੰ ਕੱਲ ਨੂੰ ਲੱਗੀ ਜਾਂਦਾ।
ਫਿਰ ਇਸ ਤਰ੍ਹਾਂ ਸਿਲਾਈ ਦੇ ਉੱਤੇ ਵਲ ਪਾਵਾਂਗੇ, ਜਿਵੇਂ ਜਾਲੀ ਪਾਈ ਦੀ ਹੈ।
ਮੈਂ ਰੋਟੀ ਲੈ ਕੇ ਆਉਣੀ, ਕੱਲ ਨੂੰ ਕੱਢ ਜਾਣਾ।
ਕੱਲ ਨੂੰ ਪਰਸੋਂ ਨੂੰ
ਇੱਕ ਵਾਰ ਇਹਨਾਂ ਨੂੰ ਫੇਰ ਬਣਾ ਲਾਂਗੇ
ਪਰਸੋਂ ਨੂੰ ਰਹਿਣ ਦੇ, ਪਰਸੋਂ ਨੂੰ ਲੱਗਣਾ ਗੱਲ ਕਰਤਾ
ਇਸ ਤਰ੍ਹਾਂ। ਠੀਕ ਹੈ ਜੀ, ਇਹੀ ਚਾਰ ਕੁੰਡਿਆਂ ਦਾ ਜਿਹੜਾ ਡਿਜ਼ਾਈਨ ਆਪਾਂ ਨੇ ਵਾਰ-ਵਾਰ ਰਿਪੀਟ ਕਰਨਾ।
ਨਾ ਬਲੂ ਕੋਈ ਗੱਡੀ ਆਉਂਦਾ
ਇੱਕ ਕੁੰਡਾ ਪੁੱਠਾ, ਧਾਗਾ ਬਾਹਰ ਨੂੰ ਕਰਨਾ, ਇਸ ਤਰ੍ਹਾਂ ਇੱਕ ਕੁੰਡਾ ਛੱਡ ਕੇ ਦੂਜੇ ਕੁੰਡੇ ਨੂੰ ਸਿਲਾਈ ਤੇ ਲੈਣਾ,
ਅੰਮਾ ਜੀ
ਮੰਗ ਗੱਡੀ
ਚਲੋ।
ਪਹਿਲੇ ਕੁੰਡੇ ਨੂੰ ਪਿੱਛੇ ਲੈ ਜਾਣਾ, ਦੂਜੇ ਨੂੰ ਅੱਗੇ, ਇੱਕ ਕੁੰਡਾ ਇਹਨਾਂ ਨਾਲ ਆਪਾਂ ਨੇ ਹੋਰ ਲੈ ਲੈਣਾ, ਬੈਕ ਸਾਈਡ ਤੋਂ ਤਿੰਨਾਂ ਨੂੰ ਸਿੱਧੇ ਬਣਾਉਣਾ ਇਸ ਤਰ੍ਹਾਂ।
ਆ ਜੂ ਮੈਂ ਕਿਹਾ।
ਇਸ ਤਰ੍ਹਾਂ ਸਿਲਾਈ ਤੇ ਫਿਰ ਵਲ ਪਾਉਣਾ, ਇੱਕ ਵਾਰ ਇਹਨਾਂ ਨੂੰ ਫੇਰ ਬਣਾ ਲੈਣਾ ਇਸ। ਠੀਕ ਹੈ ਜੀ, ਇਹੀ ਚਾਰ ਚਾਰ ਕੁੰਡਿਆਂ ਨੂੰ ਆਪਾਂ ਵਾਰ-ਵਾਰ ਰਿਪੀਟ ਕਰਦੇ ਜਾਵਾਂਗੇ। ਦੂਜੇ ਕੁੰਡੇ ਨੂੰ ਇੱਕ ਕੁੰਡਾ ਛੱਡ ਕੇ ਸਿਲਾਈ ਤੇ ਲੈਣਾ, ਪਹਿਲੇ ਕੁੰਡੇ ਨੂੰ ਪਿੱਛੇ ਲੈ ਜਾਣਾ, ਦੂਜੇ ਕੁੰਡੇ ਨੂੰ ਅੱਗੇ ਲੈ ਜਾਣਾ, ਇਹਨਾਂ ਦੋਨਾਂ ਕੁੰਡਿਆਂ ਨੂੰ ਸਿਲਾਈ ਤੇ ਲੈਣਾ, ਨਾਲ ਤੀਜੇ ਕੁੰਡੇ ਨੂੰ ਵੀ ਲੈ ਲੈਣਾ। ਇਹਨਾਂ ਨੂੰ ਤਿੰਨਾਂ ਨੂੰ ਸਿੱਧਾ ਬਣਾਉਣਾ। ਇੱਕ ਵਾਰ ਸਿਲਾਈ ਤੇ ਵਲ ਪਾਉਣਾ, ਇੱਕ ਵਾਰ ਇਹਨਾਂ ਤਿੰਨਾਂ ਨੂੰ ਫੇਰ ਸਿੱਧੇ ਬਣਾ ਲੈਣਾ।
ਤਿੰਨ ਤੋਂ ਆਪਣੇ ਤਿੰਨ ਹੀ ਕੁੰਡੇ ਬਣ ਜਾਂਦੇ ਨੇ। ਇੱਕ ਕੁੰਡਾ ਪੁੱਠਾ, ਇੱਕ ਕੁੰਡਾ ਛੱਡ ਕੇ ਦੂਜੇ ਕੁੰਡੇ ਨੂੰ ਸਿਲਾਈ ਤੇ ਲੈਣਾ, ਪਹਿਲੇ ਕੁੰਡੇ ਨੂੰ ਪਿੱਛੇ ਲੈ ਜਾਣਾ, ਦੂਜੇ ਕੁੰਡੇ ਨੂੰ ਅੱਗੇ ਲਿਆਉਣਾ। ਇਹਨਾਂ ਤਿੰਨਾਂ ਕੁੰਡਿਆਂ ਨੂੰ ਸਿਲਾਈ ਤੇ ਲੈਣਾ, ਬੈਕ ਸਾਈਡ ਤੋਂ ਇੱਕ ਵਾਰ ਬਣਾਉਣਾ, ਇੱਕ ਵਾਰ ਬਣਾਇਆ, ਸਿਲਾਈ ਤੇ ਵਲ ਪਾਇਆ, ਇਸ ਤਰ੍ਹਾਂ ਇੱਕ ਵਾਰ ਇਹਨਾਂ ਨੂੰ ਫੇਰ ਬਣਾ ਲਿਆ। ਠੀਕ ਹੈ ਜੀ। ਲਾਸਟ ਵਿੱਚ ਇੱਕ ਕੁੰਡਾ ਪੁੱਠਾ ਔਰ ਲਾਸਟ ਵਾਲਾ ਐ ਸਟਿਚ, ਉਹਨੂੰ ਪੁੱਠਾ ਸਿੱਧਾ ਤੁਸੀਂ ਕਿੱਦਾਂ ਮਰਜ਼ੀ ਬਣਾ ਸਕਦੇ ਹੋ। ਡਿਜ਼ਾਈਨ ਦੀ ਚੌਥੀ ਸਿਲਾਈ ਬੈਕ ਸਾਈਡ ਤੋਂ, ਇਹ ਡਿਜ਼ਾਈਨ ਦੀ ਲਾਸਟ ਸਿਲਾਈ ਆ। ਜਿਹੜਾ ਕੁੰਡਾ ਆਪਾਂ ਉਧਰ ਪੁੱਠਾ ਬਣਾਇਆ ਉਹਨੂੰ ਆਪਾਂ ਸਿੱਧਾ ਬਣਾਵਾਂਗੇ। ਜਿਹੜੇ ਤਿੰਨ ਕੁੰਡਿਆਂ ਤੇ ਆਪਾਂ ਡਿਜ਼ਾਈਨ ਪਾਇਆ ਉਹਨਾਂ ਨੂੰ ਇੱਧਰ ਪੁੱਠੇ ਬਣਾਵਾਂਗੇ। ਬਹੁਤ ਹੀ ਸੌਖਾ ਡਿਜ਼ਾਈਨ ਆ ਫਰੈਂਡਸ, ਹਰ ਕੋਈ ਆਸਾਨੀ ਦੇ ਨਾਲ ਇਸ ਨੂੰ ਬਣਾ ਸਕਦਾ। ਮਤਲਬ ਇੱਕ ਕੁੰਡਾ ਪੁੱਠਾ, ਸੌਰੀ ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਪੁੱਠੇ। ਜਿਹੜੇ ਡਿਜ਼ਾਈਨ ਵਾਲੇ ਨੇ ਉਹ ਪੁੱਠੇ ਬਣਨਗੇ, ਜਿਹੜਾ ਉਧਰ ਪੁੱਠਾ ਬਣਾਇਆ ਉਹ ਆਪਾਂ ਇੱਧਰੋਂ ਸਿੱਧਾ ਬਣਾਉਣਾ ਇਸ ਤਰ੍ਹਾਂ। ਇੱਕ ਕੁੰਡਾ ਪੁੱਠਾ, ਤਿੰਨ ਕੁੰਡੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਪੁੱਠੇ, ਫਿਰ ਇੱਕ ਕੁੰਡਾ ਲਾਸਟ ਵਿੱਚ ਸਿੱਧਾ। ਇਸ ਚੀਜ਼ ਨੂੰ ਤੁਸੀਂ ਜਿੱਦਾਂ ਮਰਜ਼ੀ ਬਣਾ ਸਕਦੇ ਹੋ। ਇਹੀ ਜਦੋਂ ਤੁਸੀਂ ਡਿਜ਼ਾਈਨ ਦੀਆਂ ਚਾਰ ਚਾਰ ਸਿਲਾਈਆਂ ਬਾਰ-ਬਾਰ ਰਿਪੀਟ ਕਰੋਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਉਮੀਦ ਕਰਦੇ ਹਾਂ ਕਿ ਇਹ ਡਿਜ਼ਾਈਨ ਤੁਹਾਨੂੰ ਪਸੰਦ ਆਊਗਾ। ਹਰ ਕਲਰ ਤੇ ਇਸ ਨੂੰ ਆਪਾਂ ਬਣਾ ਸਕਦੇ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਆ।